ਸੈਣੀ ਤਾਂ ਇਹ ਕਹਿ ਰਹੇ ਨੇ, ਉਹ ਕਹਿੰਦੇ ਵੀ ਸਾਨੂੰ ਤਾਂ ਨੱਕ ਡਬੋ ਕੇ ਮਰ ਜਾਣਾ ਚਾਹੀਦਾ ਬਈ ਜਿਹਨਾਂ ਸੈਣੀ ਹੋ ਕੇ ਸਾਡੇ ਕਿਸਾਨਾਂ ਨੂੰ ਜਾਣ ਨਹੀਂ ਦੇ ਰਿਹਾ ਜਿਹੜਾ ਜੀ।
ਗਾਣਾ ਇਹ ਬੀਜੇਪੀ ਦਾ ਇਹ ਚੱਲ ਰਿਹਾ ਪ੍ਰੋਗਰਾਮ, ਇਹ ਕੋਈ ਬੀਜੇਪੀ ਦਾ ਨਹੀਂ, ਇਹ ਸੈਣੀ ਸਮਾਜ ਦਾ ਪ੍ਰੋਗਰਾਮ ਆ। ਉਸ ਬੰਦੇ ਨੇ ਸਾਡਾ ਪ੍ਰੋਗਰਾਮ ਖਰਾਬ ਕਰਨ ਵਾਸਤੇ ਉਰੇ ਆਇਆ। ਜੇ ਜੇ ਢਿੱਲੋਂ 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 ਸਾਹਿਬ ਨੂੰ ਇਹੀ ਪੁੱਛ ਲਓ ਚੁਰਾਸੀ ਦਾ ਕਿਆ ਹਾਲ ਆ।
ਸਮਾਜ ਇੱਕ ਮੁੱਖ ਮੰਤਰੀ ਬਣਨਾ ਮਾਣ ਵਾਲੀ ਗੱਲ ਆ ਜਾਂ ਕੰਮ ਕਰਨੇ ਮਾਣ ਵਾਲੀ ਗੱਲ?
ਜੇ ਢਿੱਲੋਂ ਸਾਹਿਬ ਇਹੀ ਕਹਿੰਦੇ ਨਾ ਵੀ ਮੈਂ ਕਿਸਾਨਾਂ ਦੀ ਸੁਣ ਸੁਣ ਮੈਂ ਅਸੀਂ ਵੀ ਇਹ ਸੈਣੀ ਸੰਮੇਲਨ ਸੈਣੀ ਸੰਮੇਲਨ 'ਚ ਅਸੀਂ ਆਏ,
ਢਿੱਲੋਂ ਨੂੰ ਛੱਡ ਦਿਓ ਜੀ, ਸੈਣੀ ਉਹ ਸਵਾਲ ਕਰਦੇ ਆ ਜੀ, ਸਾਡੇ ਖੜੇ ਆ ਉੱਥੇ ਭਾਜੀ, ਸੈਣੀਆਂ ਦੇ ਜਵਾਬ ਦੇ ਦਿਓ।
ਆ ਰਹੇ ਨੇ ਨਾ।
ਇੱਕ ਆਪਣਾ ਭਰਾ ਆ ਰਿਹਾ ਸਿਰਫ ਉਹ, ਅਸੀਂ ਭਰਾ ਦੇ ਤੌਰ ਤੇ ਉਹਦਾ ਸਨਮਾਨ ਕਰਨਾ।
ਅੱਜ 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 ਮੌਤ ਨੂੰ ਲੈ ਕੇ ਜਿਹੜੀ ਆ ਉਹ ਮਾਫੀ ਮੰਗਣਗੇ।
ਨਹੀਂ ਨਹੀਂ ਗੱਲ ਗੱਲ ਪਜਾ ਅਸੀਂ ਗੱਲ ਪਜਾਵਾਂਗੇ, ਅਸੀਂ ਸੈਣੀ ਸਮਾਜ ਦੀ ਗੱਲ ਪਜਾਵਾਂਗੇ ਉਹਨਾਂ ਕੋਲ।
ਇਹ ਤੁਹਾਡਾ ਫੈਮਿਲੀ ਪ੍ਰੋਗਰਾਮ ਹੈ ਜਿਹੜਾ ਇੱਥੇ ਕਰਾਇਆ ਜਾ ਰਿਹਾ ਜਾਂ ਤੁਹਾਡੇ ਸਮਾਜ
ਭਾਈ ਜੀ ਆਓ ਪੜੋ ਕੀ ਲਿਖਿਆ ਹੈ ਜੀ, ਫੋਟੋਆਂ ਕਿਹਦੀਆਂ ਲੱਗੀਆਂ? ਉਹ ਮੈਂ ਹਿਊਮੈਨਿਟੀ ਫਸਟ ਦਾ ਡਾਇਰੈਕਟਰ ਹਾਂ। ਯਾਰ ਸਵਾਲ ਤਾਂ ਉਹ ਪੁੱਛੋ ਜਿਹੜੇ ਤੁਹਾਨੂੰ ਜਿਹੜੇ ਤੁਸੀਂ
ਤੁਹਾਡਾ ਵਿਰੋਧ ਹੋ ਰਿਹਾ? ਨਾਇਬ ਸੈਣੀ ਹੋਰਾਂ ਦਾ ਵਿਰੋਧ, ਬਾਹਰ ਕਿਸਾਨ ਖੜੇ ਨੇ, ਵਿਰੋਧ ਕਰ ਰਹੇ ਨੇ, ਕਹਿ ਰਹੇ ਨੇ ਕਿ ਵੀ ਇਹ ਹਰਿਆਣੇ ਦੇ ਮੁੱਖ ਮੰਤਰੀ ਇੱਥੇ ਆ ਰਹੇ ਨੇ, ਸਾਡੇ ਪੰਜਾਬ ਦੇ ਕਿਸਾਨ ਨੂੰ ਤਾਂ ਜਾਣ
ਸੈਣੀਆਂ ਦਾ ਪੁੱਤ ਆ ਰਿਹਾ ਯਾਰ। ਤੁਸੀਂ ਇੱਥੇ ਮੀਡੀਆ 'ਚ ਘੁੰਮ ਰਹੇ ਹੋ, ਮੈਨੂੰ ਐਂ ਲੱਗ ਰਿਹਾ ਵੀ ਤੁਸੀਂ ਜਿਹੜਾ ਕੋਈ ਇੱਥੇ ਮਸਲਾ ਬਣਾਉਣ ਆਏ ਹੋ। ਤੁਹਾਡਾ
ਨਹੀਂ ਬਣਾਇਆ। ਰਾਤ ਬਰਿੰਦਰ ਢਿੱਲੋਂ ਹੋਰਾਂ ਨੇ ਲਾਈਵ ਹੋਇਆ, ਉਹ ਤਾਂ ਤੁਹਾਨੂੰ ਕਹਿ ਰਹੇ ਸੀਗੇ ਤੁਹਾਡੇ ਨਾਲ ਕਿੰਤੂ ਪਰੰਤੂ ਵੀ ਬਰਿੰਦਰ ਢਿੱਲੋਂ ਜਿਹੜੇ ਕਾਂਗਰਸ ਤੋਂ ਨੇ, ਰੋਪੜ ਤੋਂ ਬਰਿੰਦਰ ਢਿੱਲੋਂ ਹੋਰੀ ਕਾਂਗਰਸ ਤੋਂ।
ਕਿਹਨੇ? ਕੌਣ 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 ਐ ਜੀ ਕਈ ਤੁਰੇ ਫਿਰਦੇ। ਕੋਈ ਬੰਦੇ ਦਾ ਉਹਦਾ ਨਾਮ ਲਓ ਜਿਹਦਾ ਲੋਕਾਂ 'ਚ ਕੋਈ ਇੱਜ਼ਤ 'ਚ, ਸਮਾਜ 'ਚ ਕੋਈ ਇੱਜ਼ਤ ਹੋਵੇ, ਕੋਈ ਲੋਕਾਂ ਦੇ ਵਿੱਚ ਉਹਦੀ ਐਕਸੈਪਟੇਬਿਲਟੀ ਹੋਵੇ। ਇੰਥੂਸੀਆਜ਼ਮ ਹੈ
ਤੁਹਾਨੂੰ ਤੁਹਾਨੂੰ ਇਹ ਕਿਉਂ ਲੱਗ ਰਿਹਾ ਕਿ ਮੀਡੀਆ ਤੁਹਾਨੂੰ ਕਾਊਂਟਰ ਸਵਾਲ ਕਰ ਰਿਹਾ? ਉਹ ਤਾਂ ਅਸੀਂ ਜਿਹੜੇ ਲੋਕਾਂ ਦੇ ਸਵਾਲ ਨੇ ਉਹ ਰੱਖ ਰਹੇ ਹਾਂ।
ਮੇਰੇ ਤਾਂ ਬਾਈ ਜੀ। ਮੈਨੂੰ ਦੱਸੋ ਤੁਸੀਂ ਆ ਇੰਨਾ ਵੱਡਾ ਇੰਥੂਸੀਆਜ਼ਮ ਹੈ ਸਾਰਾ ਕਰਕੇ ਤੁਸੀਂ ਮੈਨੂੰ ਪੁੱਛਦੇ ਜੀ ਇਹ ਤੁਹਾਡਾ ਪਰਸਨਲ ਪ੍ਰੋਗਰਾਮ, ਸਾਹਮਣੇ ਤੁਹਾਡੇ ਬੋਰਡ ਲੱਗੇ।
ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਅਸੀਂ ਨਹੀਂ ਸਵਾਲ ਕਰਨੇ, ਸੈਣੀ ਪਰਿਵਾਰ ਹੀ ਸਾਹਮਣੇ ਆਣਗੇ ਸਵਾਲ।
ਪਰ ਕਿ- ਕਿਸਾਨ ਲਾਲਪੁਰ ਭਾਈ, ਅਜੇ ਵੀਰ ਭਾਈ, ਲਾਲਪੁਰਾ ਸਾਹਿਬ ਦੋ ਮਿੰਟ ਦੇ ਦਿਓ, ਦੋ ਮਿੰਟ ਗੱਲ ਤਾਂ ਸੁਣ ਲਓ।
ਬਾਈ ਜੀ ਮੇਰੀ ਹੰਬਲ ਰਿਕੁਐਸਟ ਹੈ, ਮੈਂ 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 ਇੱਕ ਮੇਰੀ ਗੱਲ ਸੁਣੋ, ਮੈਂ ਮੈਂ ਮੈਂ
ਸਾਹਮਣੇ ਕਿਸਾਨ ਵੀ ਉਹ ਤਾਂ ਤੁਹਾਡੇ ਚੋਂ ਹੀ ਨਾ।
ਕਿਸਾਨ ਜਿਹੜੇ ਨੇ ਕਿਸਾਨਾਂ ਦੇ।
ਮੈਂ ਮੈਂ ਮੇਰੀ ਗੱਲ ਸੁਣੋ ਭਾਈ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, please let us we have all got together.
Haryana ਦੇ ਮੁੱਖ ਮੰਤਰੀ ਨਾਇਬ ਸੈਣੀ ਪੰਜਾਬ ਰੋਪੜ ਦੇ ਵਿੱਚ ਪਹੁੰਚ ਰਹੇ ਨੇ ਤੇ ਅੱਜ ਉਹਨਾਂ ਦੇ ਲਈ ਖਾਸ ਪ੍ਰੋਗਰਾਮ ਲਿਖਿਆ ਗਿਆ ਹੈ। ਅਜੇ ਵੀਰ ਹੋਰੀ ਇੱਥੇ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ Iqbal Singh Lalpura ਹੋਰਾਂ ਦੇ ਜਿਹੜੇ ਨੇ ਸੁਪੁੱਤਰ ਨੇ ਤੇ ਇੱਥੇ ਜਿਹੜਾ ਸਵਾਗਤ ਹੈ ਕਹਿੰਦੇ ਭਰਵਾਂ ਕੀਤਾ ਜਾਣਾ ਹੈ, ਬੈਂਡ ਬਾਜੇ ਵੱਜੀ ਜਾ ਰਹੇ ਹੈ ਤੇ ਸਭ ਦੇ ਜਿਹੜੇ ਨੇ ਬੈਚ ਇੱਕ ਸਟਿੱਕਰ ਲੱਗਿਆ ਜਾ ਰਿਹਾ ਛੋਟਾ ਜਿਹਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹਦੇ ਉੱਤੇ ਕੁਝ ਲਿਖਿਆ ਹੋਇਆ ਤੇ ਸਭ ਦਾ ਸਵਾਗਤ ਕਰ ਰਹੇ ਨੇ, ਬੈਂਡ ਬਾਜੇ ਵੱਜ ਰਹੇ ਨੇ, ਤਿਆਰੀਆਂ ਜਿਹੜੀਆਂ ਪੂਰੀਆਂ ਨੇ। ਪਰ ਦੂਜੇ ਪਾਸੇ ਕਿਸਾਨ ਕਾਂਗਰਸੀ ਲੀਡਰ ਉਹ ਵਿਰੋਧ ਕਰ ਰਹੇ ਨੇ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਜੇ ਵੀਰ ਜੀ, ਅੱਜ ਤੁਹਾਨੂੰ ਇਹ ਬੈਚ ਲਾਉਣੇ ਪੈ ਰਹੇ ਨੇ, ਸਟਿੱਕਰ ਲਾਉਣੇ ਪੈ ਰਹੇ ਨੇ, ਇਹ ਕਿਸ ਚੀਜ਼ ਦੇ ਆ ਸਟਿੱਕਰ ਹੀ?
ਸਤਿ ਸ਼੍ਰੀ ਅਕਾਲ ਜੀ।
ਇਹ
ਭਾਜੀ, ਇਸ ਤਰ੍ਹਾਂ ਹੈ ਬਈ ਅੱਜ ਜਿਹੜਾ ਇੱਥੇ ਸੈਣੀ ਸੰਮੇਲਨ ਹੋ ਰਿਹਾ ਤੇ ਸਾਰਾ ਭਾਈਚਾਰਾ ਇਕੱਠਾ ਹੋਇਆ। ਸੋ ਅਸੀਂ ਜਿਹੜਾ ਹੈਗਾ ਵੀ ਆਰ ਪ੍ਰਾਊਡ ਕਿ ਅਸੀਂ ਆਪਣੇ ਵਿਰਸੇ ਤੋਂ ਪ੍ਰਾਊਡ ਹਾਂ, ਅਸੀਂ ਆਪਣੇ ਕਲਚਰ ਤੋਂ ਪ੍ਰਾਊਡ ਹਾਂ, ਸਾਨੂੰ ਪੰਜਾਬੀ ਹੋਣ ਦਾ ਪ੍ਰਾਊਡ ਹੈ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਸਾਰੇ ਜਾਣੇ ਇਕੱਠੇ ਹੋ ਰਹੇ, ਸਾਰਾ ਭਾਈਚਾਰਾ ਇਕੱਠਾ ਹੋ ਰਿਹਾ। ਕਿਸ ਤਰ੍ਹਾਂ ਸਾਡੇ ਮੁਸ਼ਕਲਾਂ ਜਿਹੜੀਆਂ ਭਾਈਚਾਰੇ ਦੀ ਹੈਗੀਆਂ ਹੱਲ ਹੋਣੀਆਂ, ਕਿਸ ਲੈਵਲ ਤੱਕ ਚੱਲਣੇ, ਸਾਰਿਆਂ ਨੇ ਇੱਕ ਮਨ ਬਣਾਇਆ ਵੀ ਅਸੀਂ ਪਾਰਟੀ ਬਾਜੀ ਤੋਂ ਉੱਠੇ ਉੱਠ ਕੇ ਸਾਰੇ ਜਾਣੇ ਇੱਕ ਪਲੇਟਫਾਰਮ ਤੇ ਇਕੱਠੇ ਹੋ।
ਇਹ ਤੁਹਾਡਾ ਫੈਮਿਲੀ ਪ੍ਰੋਗਰਾਮ ਹੈ ਜਿਹੜਾ ਇੱਥੇ ਕਰਾਇਆ ਜਾ ਰਿਹਾ ਜਾਂ ਤੁਹਾਡੇ ਸਮਾਜ ਦਾ?
ਬਾਈ ਜੀ, ਆਓ ਪੜੋ ਕੀ ਲਿਖਿਆ ਹੈ ਜੀ, ਫੋਟੋਆਂ ਕਿਹਦੀਆਂ ਲੱਗੀਆਂ?
ਜੀ ਨਾਇਬ ਸੈਣੀ ਜੀ
ਉਹ ਮੈਂ ਹਿਊਮੈਨਿਟੀ ਫਸਟ ਦਾ ਡਾਇਰੈਕਟਰ ਹਾਂ।
ਜੀ
ਯਾਰ, ਸਵਾਲ ਤਾਂ ਉਹ ਪੁੱਛੋ ਜਿਹੜੇ ਤੁਹਾਨੂੰ ਜਿਹੜੇ ਤੁਸੀਂ
ਤੁਹਾਡਾ ਵਿਰੋਧ ਹੋ ਰਿਹਾ, ਨਾਇਬ ਸੈਣੀ ਹੋਰਾਂ ਦਾ ਵਿਰੋਧ, ਬਾਹਰ ਕਿਸਾਨ ਖੜੇ ਨੇ, ਵਿਰੋਧ ਕਰ ਰਹੇ ਨੇ, ਕਹਿ ਰਹੇ ਨੇ ਕਿ ਵੀ ਇਹ ਹਰਿਆਣੇ ਦੇ ਮੁੱਖ ਮੰਤਰੀ ਇੱਥੇ ਆ ਰਹੇ ਨੇ, ਸਾਡੇ ਪੰਜਾਬ ਦੇ ਕਿਸਾਨਾਂ ਨੂੰ ਤਾਂ ਜਾਣ
ਕਹਿਣ ਕੌਣ ਕੌਣ ਬੋਲਿਆ ਕਰ, ਕੌਣ ਵਿਰੋਧ ਕਰ ਰਿਹਾ? ਸੈਣੀਆਂ ਦਾ ਪੁੱਤ ਆ ਰਿਹਾ ਯਾਰ, ਦੱਸੋ ਵੇ ਤੁਹਾਡੀ what is your community, ਤੁਹਾਡੀ ਜਿਹੜੀ ਅਚੀਵਮੈਂਟਸ ਹੈ, ਜੇ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਪੇਰੈਂਟਸ ਤੁਹਾਡੇ ਤੇ ਪ੍ਰਾਊਡ ਨਹੀਂ, ਤੁਹਾਡੇ ਰਿਲੇਟਿਵ ਤੁਹਾਡੇ ਤੇ ਪ੍ਰਾਊਡ ਨਹੀਂ, ਤੁਹਾਡੀ ਕਮਿਊਨਿਟੀ ਤੁਹਾਡੇ ਤੇ ਪ੍ਰਾਊਡ ਨਹੀਂ, ਤੇ if you go to your village tomorrow ਜਾਂ ਤੁਸੀਂ ਆਪਣੇ ਰਿਸ਼ਤੇਦਾਰੀ ਜਾਂਦੇ ਹੋ ਤੇ ਕਹਿੰਦੇ ਆਹ ਦੇਖ ਸਾਡਾ ਪੋਤਾ ਬਣਿਆ, ਕੀ ਮਾੜਾ ਯਾਰ, ਕੀ ਮਾੜਾ ਦੱਸੋ।
ਪ੍ਰਾਊਡ ਕਰ, ਮਤਲਬ ਇਹ ਵਿਰੋਧ ਇਹ ਕੁਛ ਨਹੀਂ ਕਰਨਾ ਚਾਹੀਦਾ। ਜਿਹੜਾ ਤੁਹਾਡਾ ਪ੍ਰੋਗਰਾਮ ਹੈ ਉਹ ਤੁਸੀਂ ਆਪਣਾ ਫੈਮਿਲੀ ਪ੍ਰੋਗਰਾਮ ਰੱਖਿਆ ਹੋਇਆ ਸੈਣੀ ਸਮਾਜ ਨੇ।
ਬਾਈ ਜੀ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇੱਥੇ ਮੀਡੀਆ 'ਚ ਘੁੰਮ ਰਹੇ ਹੋ, ਮੈਨੂੰ ਐਂ ਲੱਗ ਰਿਹਾ ਵੀ ਤੁਸੀਂ ਜਿਹੜਾ ਕੋਈ ਇੱਥੇ ਮਸਲਾ ਬਣਾਉਣ ਆਏ ਹੋ ਤੁਹਾਡਾ। ਤੁਸੀਂ ਮੈਨੂੰ ਕੀ ਪੁੱਛਦੇ ਪਏ? ਆਹ ਦੇਖੋ
ਨਹੀਂ, ਮਸਲਾ ਅਸੀਂ ਨਹੀਂ ਬਣਾਇਆ। ਰਾਤ ਬਰਿੰਦਰ ਢਿੱਲੋਂ ਹੋਰਾਂ ਨੇ ਲਾਈਵ ਹੋਇਆ, ਉਹ ਤਾਂ ਤੁਹਾਨੂੰ ਕਹਿ ਰਹੇ ਸੀਗੇ ਤੁਹਾਡੇ ਨਾਲ ਕਿੰਤੂ ਪਰੰਤੂ ਵੀ।
ਕਿਹਨੇ, ਕੌਣ ਕੌਣ ਕੌਣ
ਬਰਿੰਦਰ ਢਿੱਲੋਂ ਜਿਹੜੇ ਕਾਂਗਰਸ ਤੋਂ ਨੇ, ਰੋਪੜ ਤੋਂ, ਬਰਿੰਦਰ ਢਿੱਲੋਂ ਹੋਰੀ ਕਾਂਗਰਸ ਤੋਂ।
ਮੈਂ ਜੀ ਕਈ ਤੁਰੇ ਫਿਰਦੇ ਜੀ, ਕਿਹੜਾ ਕੋਈ ਬੰਦੇ ਦਾ ਉਹਦਾ ਨਾਮ ਲਓ ਜਿਹਦਾ ਲੋਕਾਂ 'ਚ ਕੋਈ ਇੱਜ਼ਤ 'ਚ, ਸਮਾਜ 'ਚ ਕੋਈ ਇੱਜ਼ਤ ਹੋਵੇ, ਕੋਈ ਲੋਕਾਂ ਦੇ ਵਿੱਚ ਉਹਦੀ ਐਕਸੈਪਟੇਬਿਲਟੀ ਹੋਵੇ। ਐ ਚੱਲੀ
ਬਿਲਕੁਲ, ਇੱਥੇ ਆ ਕੇ ਕਿਸਾਨ ਇਹ ਕਹਿ ਰਹੇ ਨੇ ਕਿ ਵੀ ਨਾਇਬ ਸੈਣੀ ਦਾ ਅਸੀਂ ਸਵਾਗਤ ਕਰਦੇ ਜੇ ਉਹ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਮਿਟਾ ਦਿੰਦੇ। ਅਜੇ ਵੀਰ ਜੀ ਕਹਿੰਦੇ ਜੇ ਭੁੱਖ ਹੜਤਾਲ ਬੰਦ ਕਰਵਾ ਦਿੰਦੇ, ਕਹਿੰਦੇ ਫੇਰ ਕਹਿੰਦੇ ਉਹਨਾਂ ਦਾ ਸਵਾਗਤ ਕਰਦੇ।
ਸਤਿ ਸ਼੍ਰੀ ਅਕਾਲ ਜੀ। ਭਾਈ ਜੀ, ਤੁਸੀਂ ਤੁਸੀਂ ਸਿਰਫ ਇੱਕ ਆਓ ਦੇਖੋ, ਆਓ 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 ਆਓ, ਮੈਂ ਤੁਹਾਨੂੰ ਦਿਖਾਉਂਦਾ।
ਮੈਂ ਸਾਰਾ ਸਾਰਾ ਤੁਹਾਡਾ ਸਾਰੀ ਚੀਜ਼ਾਂ ਜੀ।
ਅਸੀਂ ਸੇਵਾ ਲਈ ਇਕੱਠੇ ਹੋਏ ਹਾਂ, ਇਹ ਪੋਲੀਟੀਕਲ ਫੰਕਸ਼ਨ ਨਹੀਂ। ਜਦੋਂ ਤੁਸੀਂ ਕੋਈ ਪੋਲੀਟੀਕਲ ਸਵਾਲ ਕਰਨੇ ਹੋਏ ਮੇਰੇ ਕੋਲ ਪੋਲੀਟੀਕਲ ਫੋਰਮ ਤੇ ਆਇਓ। ਕੰਮ ਮੈਂ ਬੜਾ ਤੁਹਾਡਾ ਧੰਨਵਾਦ ਆ ਸਾਰਿਆਂ ਦਾ ਕਰਦਾ ਕਿ ਤੁਸੀਂ ਮੀਡੀਆ ਸਮਾਂ ਕੱਢ ਕੇ ਆਏ। ਆ ਲੋਕਾਂ ਦਾ ਇੰਥੂਸੀਆਜ਼ਮ ਦੇਖੋ, ਸਾਰੇ ਜਾਣੇ ਜਿਹੜੇ ਹੈਗੇ ਆ, ਅਸੀਂ ਸਾਰਾ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ? ਸਾਡਾ ਭਰਾ ਮਾਣ ਹੈ ਸਾਡਾ। ਸੋ ਅਸੀਂ ਵੀਰ ਜਿੰਨੇ ਵੀ ਸਾਰੇ ਆਪਣੇ ਸਮਾਜ ਦੇ ਇਕੱਠੇ ਹੋਏ ਆ ਔਰ ਬੜੀ ਹਰਸ਼ ਵਾਲੀ ਜਿਹੜੀ ਹੈਗੀ ਆ ਸਾਰੀ ਜਿਹੜੀ ਸਥਿਤੀ ਹੈਗੀ ਹੈ, ਦੇਖੋ ਸਾਰਿਆਂ 'ਚ ਇੰਥੂਸੀਆਜ਼ਮ ਹੈ।
ਤੁਹਾਨੂੰ ਤੁਹਾਨੂੰ ਇਹ ਕਿਉਂ ਲੱਗ ਰਿਹਾ ਕਿ ਮੀਡੀਆ ਤੁਹਾਨੂੰ ਕਾਊਂਟਰ ਸਵਾਲ ਕਰ ਰਿਹਾ? ਉਹ ਤਾਂ ਅਸੀਂ ਜਿਹੜੇ ਲੋਕਾਂ ਦੇ ਸਵਾਲ ਨੇ ਉਹ ਰੱਖ ਰਹੇ ਹਾਂ।
ਮੇਰੇ ਤਾਂ ਬਾਈ ਜੀ ਮੈਨੂੰ ਦੱਸੋ, ਤੁਸੀਂ ਆ ਇੰਨਾ ਵੱਡਾ ਇੰਥੂਸੀਆਜ਼ਮ ਹੈ ਸਾਰਾ ਕਰਕੇ ਤੁਸੀਂ ਮੈਨੂੰ ਪੁੱਛਦੇ ਜੀ ਇਹ ਤੁਹਾਡਾ ਪਰਸਨਲ ਪ੍ਰੋਗਰਾਮ, ਸਾਹਮਣੇ ਤੁਹਾਡੇ ਬੋਰਡ ਲੱਗੇ, ਸਮਾਜ ਦੀ ਗੱਲ ਹੈ, ਆ ਸਮਾਜ ਦੇ ਸਾਰੇ ਰਿਪਰੈਜ਼ੈਂਟੇਟਿਵਸ ਬੈਠੇ ਆ ਦੇਖੋ।
ਕਈ ਸੈਣੀ ਉੱਥੇ ਵੀ ਖੜੇ ਹੋਏ ਨੇ।
ਅਜੇ ਵੀਰ ਬਾਈ, ਅਜੇ ਵੀਰ ਬਾਈ, ਤੁਸੀਂ ਦੇ ਰਹੇ ਹੋ, ਤੁਸੀਂ ਬੱਸ ਅੱਜ ਲੋਕ ਅਰਪਣ।
ਸਭ ਬਰਿੰਦਰ ਢਿੱਲੋਂ ਬਰਿੰਦਰ ਢਿੱਲੋਂ ਬਹੁਤ ਸਵਾਲ ਖੜੇ ਕਰ ਰਹੇ ਨੇ। ਉਹ ਕਹਿੰਦੇ ਕਹਿੰਦੇ ਹਰਿਆਣਾ ਦੇ ਮੁੱਖ ਮੰਤਰੀ ਦਾ ਵਿਰੋਧ ਕਰ ਰਹੇ ਆ, ਆਖਰ ਉਹ ਇੱਥੇ ਪੰਜਾਬ ਦੇਣ ਕੀ ਆ ਰਹੇ ਨੇ?
ਕੌਣ ਕੌਣ
ਕਿ Nayab Singh Saini Punjab ਨੂੰ ਇੱਥੇ ਦੇਣ ਕੀ ਆ ਰਹੇ ਨੇ?
ਇਹ ਕੌਣ ਪੁੱਛਦਾ ਸਵਾਲ?
ਬਰਿੰਦਰ ਢਿੱਲੋਂ।
ਯਾਰ ਮੈਨੂੰ ਇੱਕ ਗੱਲ ਦੱਸੋ ਵੀਰ ਜੀ, ਇੱਕ ਸਿੰਪਲ ਜੀ ਗੱਲ ਮੈਂ ਸਵਾਲ ਪੁੱਛਦਾ। ਮੈਂ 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 ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ। ਦੇਖੋ ਵੀਰ, ਗੱਲ ਇਹ ਹੈ ਬਈ ਸਾਡੀ ਕਮਿਊਨਿਟੀ ਚੋਂ ਮੈਂ ਬਿਜ਼ਨਸ ਕਰਦਾ, ਠੀਕ ਹੈ, ਮੈਂ ਆਪਣੇ ਘਰੋਂ ਨਿਕਲ ਕੇ ਗਿਆ, ਠੀਕ ਹੈ। ਅੱਜ ਮੇਰੀ ਸਿਸਟਰ ਅਮਰੀਕਾ ਵੀ ਕਹਿੰਦੀ ਵੀ ਮੇਰੇ ਭਰਾ ਨੇ ਆਹ ਤਰੱਕੀ ਕੀਤੀ ਹੈ, ਠੀਕ ਹੈ। ਸਾਡੇ ਸਮਾਜ ਦਾ ਬੇਟਾ ਆ ਵੀਰ ਸਾਡੇ ਸਮਾਜ ਚੋਂ ਕਹਿੰਦਾ ਪ੍ਰਾਊਡ ਹੈ। ਨਹੀਂ ਨਹੀਂ, ਅਸੀਂ ਵੀ ਸੇ ਅਸੀਂ ਆਪਣੀ ਕਮਿਊਨਿਟੀ ਪ੍ਰਾਊਡ ਕਰਦੇ ਹਾਂ। ਸਾਡਾ ਸਾਡਾ ਡਿਫਰੈਂਸ ਆਫ ਓਪੀਨੀਅਨ ਤਾਂ ਹੋ ਸਕਦਾ, ਪਰ ਅਸੀਂ ਯਾਰ ਆਪਣੇ ਅਸੀਂ ਪ੍ਰਾਊਡ ਵੀ ਨਹੀਂ ਫੀਲ ਕਰ ਸਕਦੇ ਕਿਸੇ ਇੰਡੀਵਿਜੂਅਲ ਦੇ ਉੱਤੇ। ਇਹ ਕਾਹਦੀ ਗੱਲ ਹੈ? ਠੀਕ ਹੈ ਨਾ ਜੀ? ਸੋ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਦੇਖੋ ਪਲੀਜ਼ ਉਹਨਾਂ ਨੂੰ ਮਾਈਲੇਜ ਨਾ ਦਿਓ ਜਿਨ੍ਹਾਂ ਦੀ ਕੋਈ ਪੋਲੀਟੀਕਲ ਗਰਾਊਂਡ ਹੈ ਨਹੀਂ। ਪਲੀਜ਼ ਉਹਨਾਂ ਨੂੰ ਮਾਈਲੇਜ ਨਾ ਦਿਓ ਜਿਨ੍ਹਾਂ ਨੇ ਜਿੰਨਾ ਜਿੰਨਾ ਕੁ। ਯਾਰ ਮੈਨੂੰ ਇੱਕ ਗੱਲ ਦੱਸੋ, ਇੱਥੇ ਆ ਕੇ ਉਹ ਬੰਦਾ ਸਵਾਲ ਕਰੇ, ਨਾ ਇੱਥੇ ਜੰਮੇ ਦਾ ਨਾ ਇੱਥੇ ਰਹਿਣ ਦਾ, ਹੈਂ ਜੀ, ਅਸੀਂ ਹੁਣ ਬਾਹਰਲਿਆਂ ਦੇ ਦਬਕੇ ਮਾਰਾਂਗੇ ਯਾਰ।
ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਅਸੀਂ ਨਹੀਂ ਸਵਾਲ ਕਰਨੇ, ਸੈਣੀ ਪਰਿਵਾਰ ਹੀ ਸਾਹਮਣੇ ਆਣਗੇ ਸਵਾਲ।
ਪਰ ਕਿ- ਕਿਸਾਨ ਬ- ਲਾਲਪੁਰ ਭਾਈ, ਅਜੇ ਵੀਰ ਭਾਈ,
ਲਾਲ
ਭਾਈ ਜੀ ਮੇਰੀ ਹੰਬਲ
ਬਾਤ ਮੇਰੀ
ਲਾਲਪੁਰਾ ਸਾਹਿਬ, ਦੋ ਮਿੰਟ ਦੇ
ਰਿਕੁਐਸਟ ਹੈ, ਮੈਂ ਮੈਂ
ਗੱਲ ਤਾਂ ਸੁਣੋ, ਮੇਰੀ
ਦੋ ਮਿੰਟ ਦੇ
ਮੈਂ ਮੈਂ
ਗੱਲ ਸੁਣੋ, ਇੱਕ ਮਿੰਟ ਗੱਲ
ਉਹ ਸਾਹਮਣੇ
ਇੱਕ ਮੇਰੀ ਗੱਲ ਸੁਣੋ, ਮੈਂ
ਤਾਂ ਸੁਣ ਲਓ।
ਕਿਸਾਨ ਵੀ ਉਹ ਤਾਂ ਤੁਹਾਡੇ ਚੋਂ
ਮੈਂ ਮੈਂ ਮੈਂ
ਕਿਸਾਨ ਜਿਹੜੇ ਨੇ, ਕਿਸਾਨਾਂ ਦੇ
ਹੀ ਨਾ।
ਮੈਂ ਮੇਰੀ ਗੱਲ ਸੁਣੋ ਭਾਈ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, please let us, we have all got together,
ਹਾਂ ਹਾਂ
ਬਾਈਕਾਟ ਕਰਾਂਗੇ ਆਪਣੇ ਪਿੰਡਾਂ 'ਚ।
please let us enjoy this moment.
ਜਿਹੜਾ ਸਾਡੇ
We are donating.
ਨਹੀਂ, ਬਿਲਕੁਲ ਤੁਹਾਡੇ ਨਾਲ।
ਜਿਹੜਾ ਕੱਲ ਆ ਕੇ ਉਹਨਾਂ ਰੌਲਾ ਪਾਇਆ ਨਾ ਵੀ ਇਹ ਬਾਹਰ ਦੇ ਬੰਦੇ ਆ, ਫਲਾਣਾ ਧਮਕਾਣਾ, ਇਹ ਬੀਜੇਪੀ ਦਾ ਇਹ ਚੱਲ ਰਿਹਾ ਪ੍ਰੋਗਰਾਮ, ਇਹ ਕੋਈ ਬੀਜੇਪੀ ਦਾ ਨਹੀਂ, ਇਹ ਸੈਣੀ ਸਮਾਜ ਦਾ ਪ੍ਰੋਗਰਾਮ ਆ। ਉਸ ਬੰਦੇ ਨੇ ਸਾਡਾ ਪ੍ਰੋਗਰਾਮ ਖਰਾਬ ਕਰਨ ਵਾਸਤੇ ਉਰੇ ਆਇਆ। ਕੱਲ ਨੂੰ ਅਸੀਂ
ਨਹੀਂ, ਫਿਰ ਉਹ ਉਹਦੇ ਵਿੱਚ ਵੀ ਸੈਣੀ ਤਾਂ ਇਹ ਕਹਿ ਰਹੇ ਨੇ, ਉਹ ਕਹਿੰਦੇ ਵੀ ਸਾਨੂੰ ਤਾਂ ਨੱਕ ਡਬੋ ਕੇ ਮਰ ਜਾਣਾ ਚਾਹੀਦਾ ਬਈ ਜਿਹਨਾਂ ਸੈਣੀ ਹੋ ਕੇ ਸਾਡੇ ਕਿਸਾਨਾਂ ਨੂੰ ਜਾਣ ਨਹੀਂ ਦੇ ਰਿਹਾ ਜਿਹੜਾ ਜੀ।
ਅਸੀਂ ਉਹਦੇ ਉਹਦੇ ਨਾਲ ਉਹ ਗੱਲ ਉੱਥੇ ਦੀ ਹੋ ਰਹੀ ਆ।
ਹਾਂਜੀ,
ਉਹ ਸਿਰਫ ਸਾਡਾ ਭਰਾ ਏ, ਸਾਡੇ ਕੋਲ ਆਇਆ। ਅਸੀਂ ਵੀ ਕਿਸਾਨ ਆ, ਅਸੀਂ ਵੀ ਕਿਸਾਨਾਂ ਦੇ ਪੁੱਤ ਆ। ਸਿਰਫ ਉਹਨੂੰ ਅਸੀਂ ਸਨਮਾਨਿਤ ਕਰ ਰਹੇ, ਲੋਕਾਂ ਨੂੰ ਸਨਮਾਨਿਤ ਕਰਨ ਆਇਆ। ਢਿੱਲੋਂ ਦਾ ਅਸੀਂ ਆਪਣੇ ਪਿੰਡਾਂ 'ਚ ਬਾਈਕਾਟ ਕਰਾਂਗੇ।
ਤੁਸੀਂ ਤੁਸੀਂ ਕਿਸਾਨਾਂ ਦੇ ਪੁੱਤ ਹੋ, ਹਰਿਆਣੇ ਦੀ ਸਥਿਤੀ ਪਤਾ ਤੁਹਾਨੂੰ, ਪਚਵੰਜਾ ਦਿਨ ਤੋਂ ਡੱਲੇਵਾਲ ਸਾਹਿਬ ਬੈਠੇ ਨੇ।
ਬਿਲਕੁਲ ਪੁੱਤ ਆ ਕਿਸਾਨਾਂ ਦੇ, ਬਿਲਕੁਲ ਬਿਲਕੁਲ ਪਤਾ, ਉੱਥੇ ਵੀ ਜਾਂਦੇ ਸਾਡੇ ਬੰਦੇ। ਸਿਰਫ ਇਹ ਸੈਣੀ ਸਮਾਜ ਦਾ ਪ੍ਰੋਗਰਾਮ ਆ ਤਾਂ ਉਹਨੂੰ ਬੁਲਾਇਆ ਗਿਆ, ਉਹਦਾ ਅਸੀਂ ਸਨਮਾਨਿਤ ਕਰ ਰਹੇ ਆ।
ਨਹੀਂ ਸੈਣੀ ਸਮਾਜ ਲਈ ਮਤਲਬ ਕਿ ਕੀ ਕੀਤਾ ਬਾਈ ਜੀ?
ਉਹ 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 ਭਾਜੀ
ਉਹ ਜੇ ਜੇ ਢਿੱਲੋਂ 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 ਸਾਹਿਬ ਨੂੰ ਇਹੀ ਪੁੱਛ ਲਓ ਚੁਰਾਸੀ ਦਾ ਕਿਆ ਹਾਲ ਆ।
ਕਿਹੜੀ ਮਾਣ ਵਾਲੀ ਗੱਲ ਆ ਬਈ ਸੈਣੀ ਸਮਾਜ ਦੀ? ਇੱਕ ਮੁੱਖ ਮੰਤਰੀ ਬਣਨਾ ਮਾਣ ਵਾਲੀ ਗੱਲ ਆ ਜਾਂ ਕੰਮ ਕਰਨੇ ਮਾਣ ਵਾਲੀ ਗੱਲ?
ਹੂੰ
ਜੇ ਢਿੱਲੋਂ ਸਾਹਿਬ ਇਹੀ ਕਹਿੰਦੇ ਨਾ ਵੀ ਮੈਂ ਕਿਸਾਨਾਂ ਦੀ ਸੁਣ ਸੁਣੋ ਮੈਂ ਅਸੀਂ ਵੀ ਇਹ ਸੈਣੀ ਸੰਮੇਲਨ, ਸੈਣੀ ਸੰਮੇਲਨ ਚ ਅਸੀਂ ਆਏ ਆ,
ਢਿੱਲੋਂ ਨੂੰ ਛੱਡ ਦਿਓ ਜੀ, ਸੈਣੀ ਉਹ ਸਵਾਲ ਕਰਦੇ ਆ ਜੀ, ਸਾਡੇ ਖੜੇ ਆ ਉੱਥੇ ਭਾਜੀ, ਸੈਣੀਆਂ ਦੇ ਜਵਾਬ ਦੇ ਦਿਓ।
ਹੂੰ ਨਹੀਂ, ਉਹ ਕਹਿੰਦੇ ਵੀ ਅਸੀਂ
ਬਸ ਇਹਦੇ ਗੱਲ।
ਤੁਹਾਨੂੰ ਲੱਗਦਾ ਨਹੀਂ
ਜਿਹੜਾ ਵਿਰੋਧ ਹੈ ਉਹ ਮੁੱਖ ਮੰਤਰੀ ਹਰਿਆਣਾ ਦਾ ਹੋ ਰਿਹਾ, ਹਰਿਆਣਾ ਨੇ ਸਾਡੇ ਉਹ ਕਿਸੇ ਸੈਣੀ ਸਮਾਜ।
ਉਹ ਕਿਸੇ ਸੈਣੀ ਸਮਾਜ ਦਾ ਵਿਰੋਧ ਨਹੀਂ ਕਰ ਰਹੇ, ਕਹਿੰਦੇ ਮੁੱਖ ਮੰਤਰੀ ਦਾ ਕਰ ਰਹੇ ਆ।
ਤੁਸੀਂ ਸਵਾਲ ਲੈ ਲਓ, ਸਵਾਲ ਸਵਾਲ ਤਾਂ ਲੈ ਲਓ,
ਹਰਿਆਣਾ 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 ਦਾ ਮੁੱਖ ਮੰਤਰੀ ਇੱਕ ਉਰੇ ਸਿਰਫ ਅਜੇ ਬ੍ਰਦਰ ਆ ਰਿਹਾ, ਨਾ ਕਿ ਮੁੱਖ ਮੰਤਰੀ ਦੇ ਤੌਰ ਤੇ ਇਸ ਕਰਕੇ ਆ ਰਿਹਾ ਉਹ, ਨਾ ਕਿ ਉਹ ਮੁੱਖ ਮੰਤਰੀ ਦੇ ਤੌਰ ਤੇ ਆ ਰਿਹਾ,
ਤੁਹਾਨੂੰ ਪਤਾ ਹੈ ਪੰਜਾਬ ਨੇ ਹਰ ਇੱਕ ਦਾ ਸਵਾਗਤ ਕੀਤਾ, ਕਹਿੰਦੇ ਸਵਾਗਤ ਕਰਦੇ ਆ ਜੇ ਕੋਈ ਹੱਕ 'ਚ ਬੋਲਦਾ।
ਚਲੋ ਅਜੇ ਵੀਰ ਬਾਈ ਦੀ ਤਾਂ ਇਹ ਗੱਲ ਠੀਕ ਆ ਵੀ ਉਹਨਾਂ ਨੇ ਕਰੋੜਾਂ ਦੀ ਬੱਸ ਦੇਣੀ ਆ ਜੀ ਲੋਕਾਂ ਲਈ, ਇਹ ਇੱਕ ਚੰਗਾ ਕੰਮ ਕਰੂਗੀ, ਕਰੋੜਾਂ ਰੁਪਏ ਦੀ ਬੱਸ।
ਸਿਰਫ ਆਪਣੇ ਭਾਈਚਾਰੇ।
ਹੂੰ
ਪਰ ਗੱਲ ਤਾਂ ਸੁਣ ਲਓ ਜੀ ਹੁਣ।
ਆ ਬਸ ਹੁਣ ਮੈਂ ਇੰਨਾ ਕਹਿਣਾ ਤਾਂ ਕਹਿਤਾ।
ਕੋਈ ਨਾ, ਹੁਣ ਗੱਲ ਜਵਾਬ ਦੇ ਜੇ ਪੂਰਾ।
ਨਹੀਂ, ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਹੈਗਾ ਹਰਿਆਣਾ ਸਰਕਾਰ ਕਿਸਾਨਾਂ ਤੁਹਾਨੂੰ ਦਰਦ ਹੈ ਇਸ ਗੱਲ ਦਾ?
ਤੇ ਇਹ ਤਸਵੀਰ ਹੈ ਇੱਕ ਸੈਣੀ।
ਉਹ ਹਰਿਆਣਾ ਸਰਕਾਰ ਦੀ ਗੱਲ ਆ, ਉਰੇ ਸੈਣੀ ਸਮਾਜ ਇੱਕ ਆਪਣਾ ਭਰਾ ਆ ਰਿਹਾ ਸਿਰਫ ਉਹ, ਅਸੀਂ ਭਰਾ ਦੇ ਤੌਰ ਤੇ ਉਹਦਾ ਸਨਮਾਨਿਤ ਕਰਨਾ।
ਫਿਰ ਮੁੱਖ ਮੰਤਰੀ ਹਰਿਆਣਾ ਆ ਰਹੇ ਨੇ ਨਾ। ਹਾਂ, ਅੱਜ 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 ਕਹੋਗੇ ਉਹਨਾਂ ਨੂੰ ਕਿ ਜਿਹੜਾ ਰਸਤਾ ਖੋਲਿਆ ਜਾ ਸਕਦਾ, ਹਰਿਆਣੇ ਦਾ ਰਸਤਾ ਖੋਲ ਦੋ?
ਨਹੀਂ ਨਹੀਂ ਹਾਂ, ਉਹ ਅਸੀਂ ਅਸੀਂ ਕਹਾਂ ਗੱਲ ਪਜਾਵਾਂਗੇ ਜ਼ਰੂਰ, ਇਹ ਗੱਲ ਪਜਾਵਾਂਗੇ।
ਹਾਂ, ਅੱਜ ਕਰੋਗੇ ਵੀ ਰਸਤਾ ਖੋਲ ਸ਼ੁਭਕਰਨ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਜਿਹੜੀ ਆ ਉਹ ਮਾਫੀ ਮੰਗਣਗੇ।
ਗੱਲ ਬਾਈ ਜੀ, ਗੱਲ ਗੱਲ ਪਹੁੰਚਾ, ਅਸੀਂ ਗੱਲ ਪਹੁੰਚਾਵਾਂਗੇ, ਅਸੀਂ ਸੈਣੀ ਸਮਾਜ ਦੀ ਗੱਲ ਪਹੁੰਚਾਵਾਂਗੇ ਉਹਨਾਂ ਕੋਲ।
ਠੀਕ ਹੈ, ਠੀਕ ਹੈ। ਤੇ ਤਸਵੀਰ ਹੈ ਤੇ ਕਹਿ ਰਹੇ ਨੇ ਕਿ ਜਿਵੇਂ ਅਜੇ ਵੀਰ ਹੋਰੀ ਕਹਿੰਦੇ ਨਜ਼ਰ ਆਏ ਕਿ ਇਹ ਇੱਕ ਸਾਡਾ ਫੈਮਿਲੀ ਪ੍ਰੋਗਰਾਮ ਹੈ, ਪਰ ਸਾਨੂੰ ਇਹ ਸਵਾਲ ਨਾ ਕਰੋ। ਸਾਡਾ ਇਹ ਸਵਾਲ ਸੀ ਕਿ ਜਿਹੜੇ ਕਿਸਾਨ ਬਾਹਰ ਖੜੇ ਹੋਏ ਨੇ, ਉਹ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਪਰਿਵਾਰ ਦਾ ਨਾ ਹੀ ਤੁਹਾਡੇ ਸਮਾਜ ਦਾ ਵਿਰੋਧ ਕਰਨਾ ਹੈ, ਅਸੀਂ ਇੱਕ ਮੁੱਖ ਮੰਤਰੀ ਦਾ ਵਿਰੋਧ ਕਰਨਾ ਹੈ। ਬਰਿੰਦਰ ਢਿੱਲੋਂ ਕੌਣ ਹੈ ਇਹੋ ਜਿਹੀਆਂ ਗੱਲਾਂ ਕਹਿਣ ਵਾਲਾ? ਨਾ ਤੂੰ ਇੱਥੋਂ ਦਾ ਜੰਮਿਆ, ਨਾ ਇੱਥੋਂ ਦਾ ਰਹਿਣ ਵਾਲਾ, ਕਿਤੋਂ ਹੋਰੋਂ ਆ ਕੇ ਇੱਥੇ ਫਸਿਆ ਹੋਇਆ। ਅਜਿਹੇ ਸਵਾਲ ਚੁੱਕੇ ਨੇ। ਆਨਲਾਈਨ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ। ਇਸ ਵਕਤ ਰੋਪੜ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਪਹੁੰਚ ਰਹੇ ਨੇ, ਪਰ ਉਸ ਤੋਂ ਪਹਿਲਾਂ ਇਹ ਚਰਚਾ ਚੱਲ ਪਈ ਕਿ ਕਿਸਾਨ ਉਹਨਾਂ ਦਾ ਵਿਰੋਧ ਕਰਨਗੇ, ਇਹ ਸਵਾਲ ਕਰਨਗੇ ਕਿ ਇੱਥੇ ਕਿਉਂ ਆ ਰਹੇ ਹੋ ਤੁਸੀਂ, ਸਾਡੇ ਕਿਸਾਨਾਂ ਨੂੰ ਪੰਜਾਬ ਦੇ, ਹਰਿਆਣਾ ਦੇ ਦਿੱਲੀ ਤਾਂ ਜਾਣ ਨਹੀਂ ਦੇ ਰਹੇ। ਇਸ ਤਰੀਕੇ ਦਾ ਵਿਰੋਧ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਪਰ ਉਸ ਤੋਂ ਪਹਿਲਾਂ ਇੱਕ ਤਸਵੀਰ ਇਹ ਹੈ ਕਿ ਜਿਸ ਪੈਲਸ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਨਾਇਬ ਸੈਣੀ ਹੋਰਾਂ ਨੇ ਪਹੁੰਚਣਾ, ਮੈਡਮ ਸੰਤੋਸ਼ ਸੈਣੀ ਜੀ ਸਾਡੇ ਨਾਲ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਇਹ ਕਹਿ ਰਹੇ ਨੇ ਕਿ ਸਾਡਾ ਪਰਸਨਲ ਪ੍ਰੋਗਰਾਮ ਹੈ, ਇਹ ਹਿਮਾਚਲ ਤੋਂ ਆਏ ਨੇ ਤੇ ਪਿੱਛੇ ਕਾਫੀ ਲੋਕ ਨੇ ਜਿਹੜੇ ਇੱਥੇ ਪਹੁੰਚੇ ਨੇ, ਜਿਹੜੇ ਸੈਣੀ ਬਰਾਦਰੀ ਦੇ ਨਾਲ ਤਾਲੁਕਾਤ ਰੱਖਦੇ ਨੇ। ਮੈਡਮ, ਕਈ ਕਿਸਾਨ ਵਿਰੋਧ ਕਰਨ ਦੇ ਲਈ ਪਹੁੰਚ ਰਹੇ ਨੇ, ਉਹ ਕਹਿ ਰਹੇ ਨੇ ਕਿ ਹਰਿਆਣੇ ਦਾ ਮੁੱਖ ਮੰਤਰੀ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਤਾਂ ਜਾਣ ਨਹੀਂ ਦੇ ਰਿਹਾ, ਅਸੀਂ ਕਿਵੇਂ ਪੰਜਾਬ ਦੇ ਵਿੱਚ ਆਉਣ ਦੇ ਦਈਏ? ਜਿਹੜਾ ਵਿਰੋਧ ਹੋ ਰਿਹਾ ਉਹਨੂੰ ਕਿਵੇਂ ਦੇਖ ਰਹੇ ਹੋ?
ਜਿਹੜਾ ਇਹ ਵਿਰੋਧ ਕਰ ਰਹੇ ਨੇ, ਉਹ ਗਲਤ ਕਰ ਰਹੇ ਨੇ। ਇਹ ਸਾਡੀ ਸੈਣੀ ਸਮਾਜ ਦੇ ਬਰਾਦਰੀ ਦਾ ਪ੍ਰੋਗਰਾਮ ਹੈ। ਅਸੀਂ ਉਹ ਸਾਨੂੰ ਬੜਾ ਗਰਵ ਹੈ, ਅਸੀਂ ਆਪਣਾ ਗਰਵ ਮਹਿਸੂਸ ਕਰ ਰਹੇ ਹਾਂ ਕਿ ਸਾਡੀ ਬਰਾਦਰੀ ਚੋਂ ਹਰਿਆਣੇ ਦੇ ਮੁੱਖ ਮੰਤਰੀ ਬਣੇ। ਅਸੀਂ ਉਹਨਾਂ ਨੂੰ ਇੱਥੇ ਸਨਮਾਨ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਉਹਨਾਂ ਨੂੰ ਬੁਲਾ ਰਹੇ ਹਾਂ।
ਜੀ,
ਮੈਂ ਹਿਮਾਚਲ ਪ੍ਰਦੇਸ਼ ਜ਼ਿਲ੍ਹਾ ਊਨਾ ਦੀ ਸੈਣੀ ਸਮਾਜ ਦੀ ਪ੍ਰਧਾਨ ਹਾਂ।
ਓਕੇ।
ਤਾਂ ਅਸੀਂ ਮੈਂ ਅਸੀਂ ਹਿਮਾਚਲ ਤੋਂ ਆ ਰਹੇ ਹਾਂ, ਸਾਨੂੰ ਤਾਂ ਰੋਕਿਆ ਨਹੀਂ ਕਿਸੇ ਨੇ।
ਹੂੰ ਹੂੰ
ਇਹ ਸਾਡੀ ਬਰਾਦਰੀ ਦਾ ਪਰਸਨਲ ਹੈ, ਇਹ ਸਰਕਾਰੀ ਕੋਈ ਇਹ ਸਰਕਾਰ, ਇਹ ਨਾਨ ਪੋਲੀਟੀਕਲ ਹੈ, ਨਾਨ।
ਸਰ, ਲੋਕ ਜਿਹੜੇ ਕਿਸਾਨ ਆ ਰਹੇ ਨੇ ਉਹ ਕਹਿ ਰਹੇ ਕਿ ਸਾਡਾ ਕਿਸੇ ਨਾਲ ਵਿਰੋਧ ਨਹੀਂ, ਨਾ ਇੱਥੇ ਲੋਕਾਂ ਨਾਲ ਵਿਰੋਧ ਆ, ਸਾਡਾ ਸੈਣੀ ਸਾਹਿਬ ਨਾਲ ਵਿਰੋਧ ਆ, ਮੁੱਖ ਮੰਤਰੀ ਹਰਿਆਣੇ ਦੇ। ਕਹਿੰਦੇ ਉਹਨਾਂ ਨੇ ਰਾਹ ਡੱਕਿਆ ਹੋਇਆ, ਕਿਸਾਨਾਂ ਨੂੰ ਜਾਣ ਨਹੀਂ ਦੇ ਰਹੇ ਕਹਿੰਦੇ ਦਿੱਲੀ ਵੱਲ।
ਉਹ ਦੇਖੋ, ਇਹ ਇਹਨਾਂ ਦਾ ਕਿਸਾਨਾਂ ਦਾ ਆਪਣਾ ਮਸਲਾ ਹੈ, ਗਲਤ ਹੈ ਜਾਂ ਠੀਕ ਹੈ, ਅਸੀਂ ਆਪਣੀ ਜਗ੍ਹਾ ਠੀਕ ਹੈ। ਅਸੀਂ ਇਹ ਬੋਲ ਰਹੇ ਕਿ ਸਾਡਾ ਭਾਈ ਭਰਾ ਸਾਡਾ ਆ ਰਿਹਾ ਹੈ, ਅਸੀਂ ਸੈਣੀ ਜੋ ਬਰਾਦਰੀ ਹੈ ਉਹ ਉਹਨਾਂ ਨੂੰ ਮਾਨ ਸਨਮਾਨ ਵਾਸਤੇ ਇੱਥੇ ਬੁਲਾਇਆ ਹੈ, ਪਰ ਜੇ ਉਹ ਰੋਕੂਗੇ ਤਾਂ ਅਸੀਂ ਇਹਨਾਂ ਦਾ ਵੀ ਵਿਰੋਧ ਕਰਾਂਗੇ।
ਹੂੰ ਕਿਸਾਨਾਂ ਦਾ ਵਿਰੋਧ ਕਰੋਗੇ ਜੇ?
ਬਿਲਕੁਲ ਕਿਸਾ ਬਿਲਕੁਲ ਵਿਰੋਧ ਹੋਊਗਾ ਕਿਸਾਨਾਂ ਦਾ, ਕਿਉਂਕਿ ਸੈਣੀ ਬਰਾਦਰੀ ਕੁਛ ਇਹੋ ਜਿਹੀ ਬਰਾਦਰੀ ਨਹੀਂ ਹੈ ਕਿ ਸਾਡੇ ਭਾਈ, ਕਿਸਾਨ ਵੀ ਸਾਡੇ ਭਾਈ ਹੈ, ਕਿਸਾਨ ਵੀ ਸਾਡੇ ਭਰਾ ਨੇ, ਤਾਂ ਉਹਦੇ ਵਿੱਚ ਵੀ ਸਾਡੀ ਦੇਖੋ ਇਹ ਬਰਾਦਰੀਆਂ ਵਿੱਚ ਮਤ ਦਖਲਅੰਦਾਜ਼ੀ ਕਰੋ, ਠੀਕ ਹੈ। ਤੁਹਾਡੀ ਲੜਾਈ ਹੈ, ਸਰਕਾਰਾਂ ਨਾਲ ਲੜਾਈ ਹੈ, ਸਰਕਾਰਾਂ ਨਾਲ ਲੜਾਈ ਕਰੋ।
ਤਾਂ ਤੁਸੀਂ ਸਾਡੀਆਂ ਬਰਾਦਰੀਆਂ ਨਾਲ ਲੜਾਈ ਨਾ ਕਰੋ।
ਨੇ ਇੱਕ ਕਾਂਗਰਸ ਦੇ ਲੀਡਰ ਨੇ ਜੋ ਇੱਥੋਂ ਰੋਪੜ ਤੋਂ ਨੇ, ਬਰਿੰਦਰ ਢਿੱਲੋਂ, ਉਹ ਕਹਿੰਦੇ ਕਿ ਅਸੀਂ ਨਾ ਤਾਂ ਸੈਣੀ ਬਰਾਦਰੀ ਦਾ ਕਹਿੰਦੇ ਵਿਰੋਧ ਕਰ ਰਹੇ ਹਾਂ, ਨਾ ਪ੍ਰੋਗਰਾਮ ਦਾ ਵਿਰੋਧ ਕਰ ਰਹੇ ਹਾਂ, ਅਸੀਂ ਮੁੱਖ ਮੰਤਰੀ ਦਾ ਵਿਰੋਧ ਕਰ ਰਹੇ ਹਾਂ ਜਿਹੜਾ ਹਰਿਆਣੇ ਤੋਂ ਆ ਰਿਹਾ।
ਅਸੀਂ ਨਹੀਂ ਕਰ ਅਸੀਂ ਨਹੀਂ ਕਰਨ ਦੇਣਾ ਵਿਰੋਧ, ਅਸੀਂ ਨਹੀਂ ਕਰਨ ਦੇਵਾਂਗੇ ਵਿਰੋਧ, ਜੋ ਮਰਜ਼ੀ ਹੋਏ, ਕਿਉਂਕਿ ਨਾਇਬ ਸੈਣੀ ਸਾਡੇ ਗੈਸਟ ਨੇ, ਉਹ ਇੱਥੇ ਆਉਣਗੇ। ਜੇ ਉਹ ਜ਼ਿਆਦਾ ਕੋਈ ਕ- ਤਕੜਾ ਕਰੂਗੇ ਤਾਂ ਸਾਡਾ ਫਿਰ ਜੋ ਇਕੱਠ ਹੋਇਆ ਵਾ ਨਾ, ਅਸੀਂ ਵੀ ਕੁਛ ਨਾ ਕੁਛ ਕਰਨ ਨੂੰ ਸਾਨੂੰ ਮਜਬੂਰ ਨਾ ਕਰਨ। ਐਸਾ ਕੁਝ ਨਹੀਂ ਹੈ।
ਤੁਸੀਂ ਵੀ ਜਵਾਬ ਦਿਓਗੇ? ਉਹ
ਬਿਲਕੁਲ ਬਿਲਕੁਲ ਜਵਾਬ ਦੇਵਾਂਗੇ, ਬਿਲਕੁਲ ਜਵਾਬ ਦੇਵਾਂਗੇ, ਐਸਾ ਨਹੀਂ ਹੈ। ਪਰ ਮੇਰਾ ਤਾਂ ਹੱਥ ਜੋੜ ਕੇ ਹੀ ਨਿਵੇਦਨ ਰਹੂਗਾ ਆਪਣੇ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ, ਵੀ ਐਦਾਂ ਦੀਆਂ ਉਹਨਾਂ 'ਚ ਦਖਲਅੰਦਾਜ਼ੀ ਨਾ ਦਿਓ, ਬਰਾਦਰੀਆਂ ਵਿੱਚ ਦਖਲਅੰਦਾਜ਼ੀ ਨਾ ਦਿਓ।
ਕਿਸਾਨ ਕਹਿੰਦੇ ਅਸੀਂ ਤਾਂ ਕਾਲੀਆਂ ਝੰਡੀਆਂ ਦਿਖਾਉਣੀਆਂ ਨੇ ਜਿਹੜੀਆਂ ਬੰਨੀਆਂ ਹੋਣੀਆਂ, ਹੋਰ ਅਸੀਂ ਕੁਝ ਨਹੀਂ ਕਰਨਾ।
ਕੋਈ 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 ਫਰਕ ਕੋਈ ਨ- ਬ- ਬਿਲਕੁਲ ਖੜੇ ਰਹੋ, ਖੜੇ ਰਹੋ, ਆਪਣਾ ਵਿਰੋਧ ਜਤਾਓ, ਠੀਕ ਹੈ ਨਾ? ਬਾਕੀ ਜੇ ਤੁਸੀਂ ਬੋਲੋ ਕਿ ਰਸਤਾ ਰੋਕਣਗੇ, ਐਸਾ ਉਹ ਉਹ ਹਿਮਾਚਲ, ਉਹ ਹਰਿਆਣੇ ਦੇ ਮੁੱਖ ਮੰਤਰੀ ਨੇ, ਰਸਤਾ ਰੋਕਣਾ ਇੰਨਾ ਆਸਾਨ ਨਹੀਂ ਹੈ, ਠੀਕ ਹੈ? ਤੁਸੀਂ ਵਿਰੋਧ ਕਰਨਾ ਹੈ, ਵਿਰੋਧ ਕਰੋ। ਕਾਲੇ ਝੰਡੇ ਤੁਸੀਂ ਲਾਏ ਹੋਏ ਆ, ਮੈਂ ਦੇਖ ਆਈ, ਮੈਂ ਵੀ ਉੱਧਰ ਦੀ ਆਈ। ਵੀ ਖੜੇ ਰਹੋ ਆਰਾਮ ਨਾਲ, ਆਪਣਾ ਵਿਰੋਧ ਦਰਸਾਓ ਜੋ ਤੁਹਾਡਾ ਸਰਕਾਰ। ਦੇਖੋ, ਤਾਂ ਸਰਕਾਰੀ ਨਹੀਂ ਹੈ ਇਹ, ਨਾਨ ਪੋਲੀਟੀਕਲ ਫੰਕਸ਼ਨ ਹੈ, ਨਾਨ ਪੋਲੀਟੀਕਲ ਫੰਕਸ਼ਨ ਹੈ। ਇੱਥੇ ਸਭ ਬਰਾਦਰੀਆਂ, ਸੈਣੀ ਬਰਾਦਰੀ ਦੇ ਕਾਂਗਰਸ ਵੀ ਆਈ ਹੋਈ ਹੈ, ਆਪ ਵਾਲੇ ਵੀ ਆਏ ਹੋਏ ਹੈ, ਕਾ- ਅਕਾਲੀ ਦਲ ਦੇ ਮੇਰੇ ਭਾਈ ਉਹ ਵੀ ਆਏ ਹੋਏ ਹੈ, ਵੀ ਅ, ਮਤਲਬ ਸਭ ਬਰਾਦਰੀਆਂ ਇੱਥੇ ਆਈਆਂ। ਇੱਥੇ ਇੱਥੇ ਇਹਨਾਂ ਨੂੰ ਕਿਸਾਨੀ ਅੰਦੋਲਨ ਦਾ ਇਹਨਾਂ ਨੂੰ ਕੋਈ ਮੈਨੂੰ ਨਹੀਂ ਲੱਗ ਰਿਹਾ ਕੋਈ ਇਹਨਾਂ ਦਾ ਔਚਿਤਿਆ ਹੈ।
ਮੈਡਮ, ਕਿਸਾਨ ਇਹ ਵੀ ਕਹਿ ਰਹੇ ਨੇ ਕਿ ਚਲੋ ਬਾਕੀ ਗੱਲਾਂ ਠੀਕ ਨੇ, ਅਸੀਂ ਵਿਰੋਧ ਵੀ ਨਹੀਂ ਕਰਦੇ, ਪਰ ਜਿਹੜੇ ਗੋਲੀਆਂ ਚੱਲੀਆਂ ਕਿਸਾਨਾਂ ਦੇ ਉੱਤੇ ਪ੍ਰੋਟੈਸਟ ਕਰਦੇ ਆ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਇੱਕ ਨੌਜਵਾਨ ਦੀ ਕਹਿੰਦੇ ਮੌਤ ਹੋ ਗਈ ਗੋਲੀ ਲੱਗ ਕੇ, ਕਹਿੰਦੇ ਉਹ ਫਿਰ ਸਰਕਾਰ ਕਿਹੜੇ ਝੋਲੇ ਬਸਤੇ ਦੇ ਵਿੱਚ, ਠੰਡੇ ਬਸਤੇ 'ਚ ਪਾ ਰਹੀ ਹੈ?
ਐਦਾਂ ਨਾ ਜੀ, ਇਹ ਸਰਕਾਰ ਇਹਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ। ਇਹ ਸਰਕਾਰ ਜੋ ਹੈ ਨਾ ਜੀ, ਇਹ ਸਰਕਾਰ ਨਾਲ ਲੜਾਈ ਲੜਨ, ਇਹ ਸਾਡੀ ਬਰਾਦਰੀ ਨਾਲ ਲੜਾਈ ਨਾ ਲੜਨ। ਬਰਾ- ਇਹ ਸਾਡਾ ਬਰਾਦਰੀ ਦਾ ਫੰਕਸ਼ਨ ਹੈ, ਇਹਦੇ ਨਾਲ ਲੜਾਈ ਲੜਨ ਦਾ ਕੋਈ ਔਚਿਤਯ ਨਹੀਂ ਬਣਦਾ।
ਸੈਣੀ ਸਮਾਜ ਨੂੰ ਕੁਝ ਨਹੀਂ ਕਹਿਣਾ ਚਾਹੀਦਾ, ਜੋ ਮੁੱਖ ਮੰਤਰੀ ਆਏ ਨੇ ਤੁਹਾਡੇ ਗੈਸਟ ਨੇ, ਤੁਸੀਂ ਉਹਨਾਂ ਦਾ ਸਵਾਗਤ ਕਰੋ।
ਬਿਲਕੁਲ ਸਾਡੇ ਗੈਸਟ ਹੈ ਔਰ ਅਸੀਂ ਉਹਨਾਂ ਦਾ ਸਨਮਾਨ ਕਰਨ ਵਾਸਤੇ ਸਾਰੀ ਬਰਾਦਰੀ ਇਕੱਠੀ ਹੋਈ ਹੈ। ਇਹਦੇ ਵਿੱਚ ਨਾ ਹੀ- ਜਦ ਮੈਂ ਪਹਿਲਾਂ ਹੀ ਬੋਲ ਚੁੱਕੀ ਕਿ ਨਾਨ ਪੋਲੀਟੀਕਲ ਫੰਕਸ਼ਨ ਹੈ।
ਅੱਛਾ ਮੈਡਮ, ਇਹ ਪ੍ਰੋਗਰਾਮ ਕਿਵੇਂ ਦਾ ਕੀਤਾ ਜਾ ਰਿਹਾ? ਜਿਵੇਂ ਅਸੀਂ ਦੇਖ ਰਹੇ ਹਾਂ ਕਿ ਕਈ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਤੇ ਲੋਹੜੀ ਦੀ ਵੀ ਇੱਕ ਝਲਕ ਦਿਖ ਰਹੀ ਹੈ ਇਹਦੇ 'ਚ, ਇਹ ਪ੍ਰੋਗਰਾਮ ਕੀ ਹੈ, ਕੀ ਹੈ?
ਇਹ ਜਿਹੜੇ ਸਾਡੇ ਬਰਾਦਰੀ ਦੇ ਸ਼ਹੀਦ ਹੋਏ ਹੈ, ਜੇ ਜਿਹਨੀ ਸ਼ਹਾਦਤਾਂ ਦਿੱਤੀਆਂ, ਉਹਨਾਂ ਲੋਕਾਂ ਨੂੰ ਅਸੀਂ ਨਮਨ ਕਰਨ ਵਾਸਤੇ ਇਹ ਫੰਕਸ਼ਨ ਰੱਖਿਆ, ਉਹਨਾਂ ਦੀ ਯਾਦ ਵਿੱਚ ਇਹ ਫੰਕਸ਼ਨ ਰੱਖਿਆ ਔਰ ਉਹਨਾਂ ਨੂੰ ਇੱਥੇ ਸਨਮਾਨਿਤ ਕਰਨ ਵਾਸਤੇ ਉਹਨੇ ਵੀ ਇਸ ਫੰਕਸ਼ਨ ਵਿੱਚ ਆਪਣੀ ਭਾਗੀਦਾਰੀ ਦੇਣੀ ਹੈ। ਬਸ ਇੰਨਾ ਹੈ, ਬਾਕੀ ਕੁਝ ਨਹੀਂ ਹੈ।
ਠੀਕ ਹੈ
ਪੋਲੀਟੀਕਲ ਕੋਈ ਇੱਥੇ ਕੋਈ ਕਿਸੇ ਦਾ ਲੈਣਾ ਦੇਣਾ ਨਹੀਂ ਹੈ।
ਜੀ, ਬਹੁਤ ਸ਼ੁਕਰੀਆ। ਮੈਡਮ ਸੰਤੋਸ਼ ਸੈਣੀ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਇਹਨਾਂ ਦੇ ਇਹ ਕਹਿਣਾ ਹੈ ਕਿ ਇਹ ਪੋਲੀਟੀਕਲ ਫੰਕਸ਼ਨ ਨਹੀਂ ਹੈਗਾ, ਇਹ ਸੈਣੀ ਸਮਾਜ ਦਾ, ਸੈਣੀ ਬਰਾਦਰੀ ਦਾ ਪ੍ਰੋਗਰਾਮ ਹੈਗਾ। ਵਿਰੋਧ ਕਰਨਾ ਤਾਂ ਆਪਣਾ ਸਾਈਡ ਤੇ ਖੜ ਜਾਓ ਕਾਲੇ ਝੰਡੇ ਲੈ ਕੇ, ਪਰ ਜੇ ਉਸ ਤੋਂ ਜ਼ਿਆਦਾ ਕੁਝ ਕਰਨਗੇ ਕਹਿੰਦੇ ਅਸੀਂ ਵੀ ਜਵਾਬ ਦੇਵਾਂਗੇ। ਇੱਥੇ ਤਸਵੀਰ ਸੀਗੀ, ਪੈਲਸ ਦੇ ਵਿੱਚ ਪੂਰੀ ਤਿਆਰੀ ਹੋਈ ਹੋਈ ਹੈ, ਥੋੜੇ ਹੀ ਟਾਈਮ ਤੱਕ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਉਹ ਪਹੁੰਚ ਜਾਣਗੇ।